ਮੁੰਡੇ ਨੂੰ ਕੁਛ ਹੋ ਗਿਆ ਨਾ, ਸਾਰਾ ਖਰਚਾ ਕਾਰਪੋਰੇਸ਼ਨ ਸਕੂਲ ਦਾ। ਕੱਲ ਨੂੰ ਸੀਟਾਂ ਤੇ ਨਹੀਂ ਤੁਹਾਨੂੰ ਬਹਿਣ ਦੇਣਾ ਨਾ ਕਮਿਸ਼ਨਰ ਨਾ ਮੇਅਰ ਦਾ ਨਾ ਤੁਹਾਨੂੰ।
ਬੰਦਾ ਕਿੱਥੇ ਆ?
10-10 ਹਜ਼ਾਰ ਰੁਪਇਆ ਤੁਸੀਂ ਸਾਡੇ ਸਮਾਜ ਦਾ ਭੈਣ ਚੋ ਫਿਊਚਰ ਕੀਤਾ।
ਨਹੀਂ, ਕੱਲ ਨੂੰ ਇਹ ਸੀਵਰੇਜ ਦਾ ਕੰਮ ਹੀ ਬੰਦ ਕਰ ਦੇਣਾ ਕੱਲ ਨੂੰ।
ਸਾਰਾ ਸ਼ਹਿਰ ਬੰਦ ਕਰੋ।
ਸਾਰੇ ਸ਼ਹਿਰ। ਸੰਨੀ, ਕੀ ਗੱਲਬਾਤ ਕੀ ਹੋਈ?
ਬੁਲਾਓ ਇਹਨਾਂ ਨੂੰ ਦੋਵਾਂ ਨੂੰ।
ਮੌਕੇ ਤੇ ਭਾਈ ਨਾ ਕਮਿਸ਼ਨਰ ਆਇਆ, ਨਾ ਮੇਅਰ ਆਇਆ।
ਸਾਹਮਣੇ ਗੱਡੀ ਆਈ।
ਨਾ ਮੌਕੇ ਤੇ ਕਮਿਸ਼ਨਰ, ਨਾ ਮੇਅਰ, ਨਾ ਐਸਡੀਓ, ਨਾ ਜੇਈ ਕੰਮ ਕਹਿਣ
ਸੰਨੀ, ਕੀ ਗੱਲਬਾਤ ਕੀ ਹੋਈ ਹੈ ਜੀ?
ਟੈਂਪੂ ਹੀ ਦੇਖੀ।
ਇਹ ਆ ਗਈ।
ਉਹ ਬੱਲਾ ਮੋਟਰਸਾਈਕਲ ਲੰਘਿਆ।
ਭੈਣ ਦੀ ਆ।
ਮੇਰੇ ਸਾਰੇ।
ਉਹ
ਖਬਰ ਲੈਣ ਨੂੰ ਕੋਈ ਨਹੀਂ।
ਉੱਥੇ ਉਹ ਨਾਲ।
10-10 ਹਜ਼ਾਰ 'ਚ ਸਾਡੇ ਸਮਾਜ ਦਾ ਫਿਊਚਰ ਆ, ਮੁੰਡਿਆਂ ਦਾ ਹਾਲ ਦੇਖੋ। ਨਾ ਮੇਅਰ ਦਾ ਟਾਈਮ ਹੈਗਾ ਆਣ ਕੇ ਦੇਖਣ ਦਾ, ਨਾ ਕਮਿਸ਼ਨਰ ਦਾ।
ਕੀ ਗੱਲਬਾਤ ਕੀ ਹੋਈ ਸੀਗੀ ਜੀ?
ਆ ਐਕਸੀਡੈਂਟ ਆ ਮੁੰਡੇ ਨੂੰ ਗੱਡੀ ਥੱਲੇ ਦੇ ਦਿੱਤਾ ਕਿਸੇ ਨੇ।
ਕੀ ਕੰਮ ਕਰਨ ਦਾ ਹੀ ਮੌਕੇ ਤੇ ਹੀ ਮੁੰਡਾ?
ਕੰਮ ਤੇ।
ਤੁਸੀਂ ਮਿਲ ਕੇ ਆਏ, ਠੀਕ ਆ?
ਨਹੀਂ, ਸੀਰੀਅਸ ਹੈ ਮੁੰਡਾ, ਕੁਛ ਹੋ ਗਿਆ। ਇਹ ਕੱਲ ਨੂੰ ਸੀਟਾਂ ਤੇ ਨਹੀਂ ਬੈਠਣ ਦੇਣੇ। ਮੇਅਰ ਨਾ ਕਮਿਸ਼ਨਰ, ਦਫ਼ਤਰ ਨਹੀਂ ਖੁੱਲੂਗਾ ਕੱਲ ਨੂੰ।
ਉਹ ਸਾਹਮਣੇ ਆਈ ਸੀ ਗੱਡੀ। ਬੰਦਾ ਨਹੀਂ ਦਿਖਿਆ ਉਹਨੂੰ।
ਸਾਰੇ ਸ਼ਹਿਰ ਦਾ ਕੰਮ ਬੰਦ ਹੋਊਗਾ।
ਸਾਹਮਣੇ
ਸਾਰਾ ਖਰਚਾ ਇਹ ਪ੍ਰਸ਼ਾਸਨ ਝੱਲੂਗਾ, ਕਾਰਪੋਰੇਸ਼ਨ ਝੱਲੂਗੀ ਇਹ ਮੁੰਡੇ ਦਾ। ਆਉਣ ਦੋ ਜਿਹੜਾ ਆਉਂਦਾ।
ਟੈਂਪੂ।
ਨਹੀਂ, ਇਹ ਮੁਲਾਜ਼ਮ ਕੱਚਾ ਸੀਗਾ ਜਾਂ ਪੱਕਾ ਸੀ?
ਆਹ ਕੱਚਾ, ਇਹ 10-10 ਹਜ਼ਾਰ ਰੁਪਏ ਚ ਰੱਖਦੇ ਆ। ਸਾਡੇ ਸਮਾਜ ਦਾ ਫਿਊਚਰ ਹੈ 8500 ਚ। ਉਦਾਂ ਦੇ ਸਾਡੇ ਕੰਜਰ ਵਿੱਚ ਜਿਹੜੇ ਰਲੇ ਹੋਏ ਸਮਾਜ ਦੇ ਠੇਕੇਦਾਰ।
ਉੱਥੇ ਉਹ ਨਾਲ।
ਦੱਸੋ ਵੀ ਇਹ ਮੁੰਡਾ ਕਿੰਨੀ ਦੇਰ ਤੋਂ ਲੱਗਾ ਸੀ?
ਆ ਜਿਹੜੇ ਹੁਣ ਰੱਖੇ ਆ ਮੁੰਡੇ ਸੈਂਕਸ਼ਨਾਂ ਦੇ।
ਆ ਤੇ ਤੂੰ ਆ।
8-8, 10-10 ਹਜ਼ਾਰ ਚ ਆਹ ਹਾਲ ਹੈ ਇਹਨਾਂ ਦਾ ਕਰਦੇ। ਹੁਣ ਕਿਸੇ ਕੋਲ ਖਬਰ ਲੈਣ ਲਈ ਟਾਈਮ ਹੈ ਨਹੀਂ, ਨਾ ਮੇਅਰ ਨਾ ਕਮਿਸ਼ਨਰ।
ਗੱਡੀ ਆਣੀ ਹਾਂ।